Indian T V News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਕਸਬਾ ਮੁੱਦਕੀ ਦੇ ਬਿਜਲੀ ਘਰ ਵਿੱਚ, ਜੋ ਕਿ ਪਿੰਡ ਕਬਰ ਵੱਛਾ ਨੂੰ ਇੱਕ ਨਵਾਂ ਬ੍ਰੇਕਰ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਜੋ ਨਵਾਂ ਬ੍ਰੇਕਰ ਦਿੱਤਾ ਉਸ ਦਾ ਅੱਜ ਉਦਘਾਟਨ ਐਮਐਲਏ ਐਡਵੋਕੇਟ ਰਜਨੀਸ਼ ਦਹੀਆ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਉਹ ਅੱਜ ਉਹਨਾਂ ਨੂੰ ਜਿਹੜੀ ਕਬਰ ਵੱਛੇ ਨੂੰ ਬ੍ਰੇਕਰ ਦੀ ਜਿਹੜੀ ਸਪਲਾਈ ਦਿੱਤੀ ਗਈ ਐਮਐਲਏ ਸਾਹਿਬ ਨੇ, ਤੇ ਉਹਨਾਂ ਨੇ ਐਮਐਲਏ ਸਾਹਿਬ ਨੇ ਇਹ ਵੀ ਗੱਲ ਕਹੀ ਹੈ ਕਿ ਭਗਵੰਤ ਮਾਨ ਦੀ ਸਰਕਾਰ ਨੇ ਜੋ ਕੀਤੇ ਵਾਅਦੇ ਉਹ ਜਲਦੀ ਤੋਂ ਜਲਦੀ ਪੂਰੇ ਕੀਤੇ ਜਾਣਗੇ। ਇਸੇ ਤਰ੍ਹਾਂ ਹੀ ਜੋ ਲੋਕਾਂ ਦੀ ਮੰਗ ਹੈ ਉਹ ਭਗਵੰਤ ਮਾਨ ਸਰਕਾਰ ਉਹ ਪੂਰੇ ਕਰ ਰਹੀ ਹੈ। ਮੁੱਦਕੀ ਤੋਂ ਪ੍ਰੇਮ ਮਨਚੰਦਾ, ਇੰਡੀਆ News ਚੈਨਲ।
ਉਹ ਕਬਰ ਵੱਛਾ ਸਾਡਾ ਇੱਕ ਬ੍ਰੇਕਰ ਹੈਗਾ, ਪਹਿਲਾਂ ਬੀ ਔਰ ਸੀ ਸੀਗੇ ਤੋਂ, ਔਰ ਕਈ ਵਾਰੀ ਜਿਹੜਾ ਲੋਡ ਸੀਗਾ ਉਹ ਵੱਧ ਘੱਟ ਹੁੰਦਾ ਸੀ ਤੇ ਉਹਦੇ 'ਚ ਜਿਹੜੇ ਪਿੰਡ ਵਾਲਿਆਂ ਨੂੰ ਕਾਫੀ ਦਿੱਕਤ ਹੁੰਦੀ ਸੀ, ਔਰ ਵੱਡਾ ਪਿੰਡ ਹੈਗਾ ਸਾਡਾ ਤੇ ਇਹ ਕਾਫੀ ਟਾਈਮ ਤੋਂ ਡਿਮਾਂਡ ਸੀਗੀ। ਜਦੋਂ ਸਰਕਾਰ ਤੁਹਾਡੇ ਦੁਆਰ ਅਸੀਂ ਕੰਪੇਨ ਦੇ ਤਹਿਤ ਅਸੀਂ ਪਿੰਡ ਪਿੰਡ ਜਾ ਰਹੇ ਸੀ ਤਾਂ ਮੁੱਦਕੀ ਦੇ ਵਿੱਚ ਆਏ ਸੀ ਤੇ ਉੱਥੇ ਪਿੰਡ ਵਾਲਿਆਂ ਪਿੰਡ ਵਾਸੀਆਂ ਵੱਲੋਂ ਇੱਕ ਜਿਹੜੀ ਸੀਗੀ ਮੰਗ ਆਈ ਸੀ ਕਿ ਸਾਡਾ ਜਿਹੜਾ ਬ੍ਰੇਕਰ ਹੈ ਉਹ ਵੱਖਰਾ ਕੀਤਾ ਜਾਵੇ। ਉਹਨਾਂ ਦੀ ਮੰਗ ਦੇ ਆਧਾਰ ਦੇ ਉੱਤੇ ਫਿਰ ਇਹ ਸਾਰੀ ਕਾਰਵਾਈ ਹੋਈ ਸੀ ਤੇ ਅਠਾਰਾਂ ਜੂਨ ਨੂੰ ਇੱਥੇ ਉਹ ਜਿਹੜਾ ਬ੍ਰੇਕਰ ਸੀਗਾ ਉਹ ਮਨਜ਼ੂਰ ਹੋ ਕੇ ਆ ਗਿਆ ਸੀਗਾ, ਉਹਦੀ ਇੰਸਟਾਲੇਸ਼ਨ ਹੋਈ ਸੀ ਤੇ ਅੱਜ ਜਿਹੜਾ ਇਹ ਬ੍ਰੇਕਰ ਹੈਗਾ ਇਹ ਇਹਦਾ ਉਦਘਾਟਨ ਕੀਤਾ ਗਿਆ ਔਰ ਲੋਕਾਂ ਦੀ ਸੇਵਾ 'ਚ ਸਮਰਪਿਤ ਕੀਤਾ ਗਿਆ। ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਔਰ ਸਾਡੇ ਪਾਵਰ ਮਿਨਿਸਟਰ ਹਰਭਜਨ ਸਿੰਘ ਈਟੀਓ ਸਾਹਿਬ ਦੇ ਵੀ, ਜਿਨ੍ਹਾਂ ਨੇ ਕਬਰ ਵੱਛਾ ਜਿਹੜੇ ਇਹਦੇ ਨਗਰ ਦੀ ਜਿਹੜੇ ਉਹ ਵੱਡੀ ਸਮੱਸਿਆ ਸੀ, ਇਹਨਾਂ ਦੇ ਜਿਹੜੇ ਲੋਕ ਸੀ ਉਹਨਾਂ ਦੀ ਮੰਗ ਨੂੰ ਬਹੁਤ ਜਲਦੀ ਇਹਨਾਂ ਨੇ ਪ੍ਰਵਾਨ ਕਰਦੇ ਹੋਏ ਅੱਜ ਇਹ ਬ੍ਰੇਕਰ ਅਸੀਂ ਪਿੰਡ ਵਾਸੀਆਂ ਨੂੰ ਸਮਰਪਿਤ ਕੀਤਾ।
ਅੱਜ ਮੁੱਦਕੀ ਦੇ ਬਿਜਲੀ ਘਰ ਵਿੱਚ ਜੋ ਪਿੰਡ ਕੱਬਰਵੱਛਾ ਨੂੰ ਇੱਕ ਬ੍ਰੇਕਰ ਜੋ ਨਵਾਂ ਦਿੱਤਾ ਗਿਆ, ਫਿਰੋਜੁਪਰ ਦਿਹਾਂਤੀ ਦੇ ਐਮਐਲਏ ਸਾਹਿਬ ਰਜਨੀਸ਼ ਦਹੀਆ ਜੀ ਨੇ, ਉਹਨਾਂ ਨੇ ਅੱਜ ਜਿਹੜਾ ਬਿਜਲੀ ਘਰ ਦੇ ਵਿੱਚ ਬ੍ਰੇਕਰ ਦਾ ਉਦਘਾਟਨ ਕੀਤਾ, ਕਿਉਂਕਿ ਕੱਬਰਵੱਛਾ ਪਿੰਡ ਨੂੰ ਜੋ ਬਿਜਲੀ ਦੀ ਸਪਲਾਈ ਜਾਂਦੀ ਸੀ, ਉਹ ਬ੍ਰੇਕਰ ਖਰਾਬ ਹੋਣ ਕਾਰਨ ਉਹਨਾਂ ਦੀ ਮੰਗ ਨੂੰ ਲੈ ਕੇ ਐਮਐਲਏ ਸਾਹਿਬ ਨੇ ਜੋ ਬ੍ਰੇਕਰ ਹੈ ਉਹ ਨਵਾਂ ਰਖਵਾ ਕੇ ਤੇ ਉਹਨਾਂ ਦਾ ਅੱਜ ਉਦਘਾਟਨ ਕੀਤਾ ਗਿਆ। ਐਮਐਲਏ ਸਾਹਿਬ ਨੇ ਜੋ ਉਦਘਾਟਨ ਕੀਤਾ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਜੋ ਲੋਕਾਂ ਨਾਲ ਕੀਤੇ ਵਾਅਦੇ ਆ, ਉਹ ਇੱਕ ਇੱਕ ਕਰਕੇ ਪੂਰਾ ਕੀਤਾ ਜਾਊਗਾ। ਰਿਪੋਰਟਰ ਪ੍ਰੇਮ ਮਨਚੰਦਾ, ਇੰਡੀਆ ਨਿਊਜ਼, ਮੁੱਦਕੀ।